ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਪਿੱਛੇ ਖੜੀ ਆਪਣੀ ਥਾਰ ਤੇ ਅੱਜ ਆਪਾਂ ਚੱਲਣਾ ਜੀ ਸਭ ਤੋਂ ਪਹਿਲਾਂ ਕਿ ਸ਼ਹਿਰ ਦੇ ਵਿੱਚ, ਕਿਉਂ ਕਾਫੀ ਦਿਨਾਂ ਤੋਂ ਜਿਵੇਂ ਤੁਹਾਨੂੰ ਪਤਾ ਹੀ ਆਪਾਂ ਜਸਪਾਲ ਦੇ ਜਿਹੜੇ ਗੋਡੇ ਸੀ ਕਾਫੀ ਲੱਗੇ ਪਏ ਨੇ ਦਰਦ ਕਰਨ। ਸੋ ਅੱਜ ਆਪਾਂ ਹੁਣ ਚੱਲਣਾ ਸ਼ਹਿਰ ਦਵਾਈ ਲੈਣ। ਬਾਕੀ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਆਪਣੀ ਜੋ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੋ ਜੰਗ ਲੱਗੀ ਸੀ, ਲੜਾਈ ਲੱਗੀ ਸੀ, ਤਕਰੀਬਨ ਰੁਕ ਚੁੱਕੀ ਹੈ। ਬਹੁਤ ਅਮਨ ਸ਼ਾਂਤੀ, ਚੰਗੀ ਗੱਲ ਹੈ, ਸੋ ਰੁਕ ਗਈ। ਸੋ ਕਿਸੇ ਮਾਂ ਦੇ ਪੁੱਤ ਬਚੇ ਨੇ, ਕਿਸੇ ਭੈਣ ਤੇ ਭਾਈ ਬਚ ਗਏ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਤੇ ਬਾਕੀ ਸਾਰਿਆਂ ਨੂੰ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਬੈਲ ਆਈਕਨ ਵਾਲਾ ਬਟਨ ਦੱਬ ਦੇਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਨਵੀਂ ਨਵੀਂ ਵੀਡੀਓ ਤੁਸੀਂ ਦੇਖਦੇ ਰਹੋ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਨੂੰ। ਜਿਵੇਂ ਤੁਹਾਨੂੰ ਪਤਾ ਹੀ, ਆਪਾਂ ਸਵੇਰੇ ਜੋ ਹਸਪੀਟਲ ਸੀ ਉਹ ਦਵਾਈ ਲੈਣ ਵਾਸਤੇ ਆਪਾਂ ਪਹੁੰਚੇ ਸੀਗੇ, ਦਵਾਈ ਲੈ ਲਈ ਤੇ ਬੱਚਿਆਂ ਦੀ ਕੁਝ ਫਰਮਾਇਸ਼ ਸੀ ਕਈ ਕਾਫੀ ਦਿਨਾਂ ਤੋਂ ਵੀ ਸਾਨੂੰ ਚਾਹੀਦਾ ਕੁਛ, ਤੇ ਆਪਾਂ ਨੇ ਉਹ ਸਰਪ੍ਰਾਈਜ਼ ਹੈ, ਯਾਨੀ ਇੱਕ ਤਰ੍ਹਾਂ ਦਾ ਗਿਫਟ ਲਾ ਲਓ ਬੱਚਿਆਂ ਵਾਸਤੇ, ਤੇ ਉਹ ਆਪਾਂ ਨੇ ਅੱਜ ਹੁਣ ਲਿਆ ਤੇ ਉਹ ਬੱਚਿਆਂ ਨੂੰ ਚੱਲ ਕੇ ਆਪਾਂ ਸਰਪ੍ਰਾਈਜ਼ ਦੇਣਾ। ਪਹਿਲਾਂ ਕੁਝ ਨਹੀਂ ਦੱਸਣਾ ਤੇ ਬਾਕੀ ਜਿਵੇਂ ਜਿਵੇਂ ਬੱਚਿਆਂ ਨੂੰ ਦੇਖਣਗੇ ਆਪਾਂ ਦੇਖਾਂਗੇ ਫਿਰ ਕੀ ਰਿਐਕਸ਼ਨ ਆਉਂਦੇ ਨੇ। ਫਿਲਹਾਲ ਆਪਣਾ ਗਿਫਟ ਉਹ ਸਰਪ੍ਰਾਈਜ਼ ਹੈ ਜੋ ਆਪਾਂ ਨੇ ਲੈ ਲਿਆ, ਗੱਡੀ ਦੇ ਵਿੱਚ ਰੱਖ ਰੱਖਿਆ ਤੇ ਹੁਣ ਚੱਲਦੇ ਹਾਂ ਘਰ। ਦਵਾਈ ਵਗੈਰਾ ਆਪਾਂ ਨੇ ਲੈ ਲਈ। ਦਵਾਈ ਬੱਚ ਲਈ ਸੀ ਆਪਾਂ ਨੇ, ਜਾਣੀ ਜਿਹੜੇ ਗੋਡੇ ਨੇ ਨਾ ਉਹ ਇਨਫੈਕਸ਼ਨ ਜਾਂ ਕਰਨੀ, ਜਾਣੀ ਕਹਿੰਦਾ ਜਿਵੇਂ ਗੋਡੇ 'ਚ ਗਰੀਸ ਮੁੱਕ ਗਈ, ਉਹ ਡਾਕਟਰੀ ਰਿਪੋਰਟ 'ਚ ਥੋੜ੍ਹਾ ਜਿਹਾ ਆਇਆ ਵੀ ਚਲੋ ਬਾਕੀ ਕੋਈ ਜ਼ਿਆਦਾ ਗੱਲ ਨਹੀਂ, ਦਵਾਈ ਮੈਡੀਸਨ ਵਗੈਰਾ ਡਾਕਟਰ ਨੇ ਦਿੱਤੀ ਆ। ਉਸ ਤੋਂ ਬਾਅਦ ਜਿਵੇਂ ਠੀਕ ਹੋਊਗਾ ਦੇਖਦੇ ਆਪਾਂ, ਸੱਤ ਦਿਨਾਂ ਦੀ ਦਵਾਈ ਡਾਕਟਰ ਨੇ ਦੇ ਦਿੱਤੀ। ਬਾਕੀ ਆਪਾਂ ਬੱਚਿਆਂ ਵਾਸਤੇ ਗਿਫਟ ਹੁਣ ਲੈ ਲਿਆ ਤੇ ਹੁਣ ਚੱਲਦੇ ਹਾਂ, ਬਾਕੀ ਦੇਖਦੇ ਹਾਂ ਬੱਚੇ ਅੱਗੇ ਕੀ ਆਪਾਂ ਨੂੰ ਰਿਐਕਸ਼ਨ ਦਿੰਦੇ ਨੇ ਤੇ ਕੀ ਕਹਿੰਦੇ ਨੇ। ਚੱਲਦੇ ਹਾਂ ਜੀ ਆਪਾਂ ਹੁਣ ਪਹਿਲਾਂ ਘਰ, ਘਰ ਚੱਲ ਕੇ ਬੱਚਿਆਂ ਨੂੰ ਆਪਾਂ ਉਹਨਾਂ ਦਾ ਗਿਫਟ ਦੇ ਦਿਖਾਈਏ।
ਹਾਏ ਹਾਏ ਹਾਏ।
हेलो, कैसे हो?
हेलो, अच्छे हैं, आप बताओ।
बढ़िया, आप बताइए कैसे है?
ਵਧੀਆ ਵਧੀਆ।
पेपर कैसा हुआ आपका?
ਵਧੀਆ।
कदा दी आज?
पैर।
और एक बात और है, आपके लिए आज एक सर, बहुत तगड़ा सरप्राइज है।
हाँ। ਕੀ? ਚਿੜੀਆ।
गेस गेस करो, वो और कोई कम नहीं, गेस करो।
ਗੈਸ ਕਰੋ। ਹਿੰਟ ਦੋ।
हिंट नहीं।
ਯਾਰ, ਹਿੰਟ ਤਾਂ ਦੋ।
ਪਹਿਲਾਂ ਤਾਂ ਇਹ ਦੱਸੋ, ਟੈਸਟ ਸੋਹਣਾ ਹੋ ਗਿਆ?
ਹਾਂ, ਵਧੀਆ ਹੋ ਗਿਆ।
ਵਧੀਆ।
ਦੱਸੋ ਪਹਿਲਾਂ ਫਿਰ ਤੁਸੀਂ ਇਹ ਦੱਸੋ ਵੀ ਕੀ ਦਵੋਗੇ ਵਾਪਸ ਅਗਲੇ ਨੂੰ, ਕੀ ਦਵੋਗੇ ਜੇ ਤੁਹਾਨੂੰ ਸੋਹਣਾ ਜਿਹਾ ਸਰਪ੍ਰਾਈਜ਼ ਦਈਏ?
ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ।
ਬਰਥਡੇ ਦੇ ਕੋਈ ਗਿਫਟ ਦੇ ਦਾਂਗੇ ਵਧੀਆ।
ਹੈ
ਤਾਏ ਤਾਏ ਤਾਇਆ ਜੀ ਨੂੰ ਕੀ ਵੀ ਖਾਣ ਵਾਲਾ ਜਾਂ ਕੁਛ ਬਣਾ ਕੇ ਦਵੋਗੇ ਜਾਂ
ਬਰਥਡੇ ਗਿਫਟ ਦੇ ਦਾਂਗੇ। ਹਾਂ, ਬਣਾ ਕੇ ਦੇ ਦਾਂਗੇ, ਕੁਛ ਬਣਾ ਕੇ ਦੇ ਦਾਂਗੇ, ਖਰੀਦ ਕੇ ਦੇ ਦਾਂਗੇ, ਕੁਛ ਨਾ ਕੁਛ ਤਾਂ ਦੇਵਾਂਗੇ। ਫਿਰ ਫਿਰ ਪਸੰਦ ਵੀ ਆਵੇ ਨਾ ਉਹ ਚੀਜ਼।
ਪਸੰਦ ਆਊ ਤੁਹਾਨੂੰ।
ਹਾਂ, ਤੁਹਾਨੂੰ ਪਸੰਦ ਆਊਗੀ। ਠੀਕ ਹੈ,
ਹੂੰ ਸਰਪ੍ਰਾਈਜ਼ ਓਪਨ ਕਰੀਏ?
ਓਕੇ, ਹਾਂ ਹਾਂ, ਠੀਕ ਨਾ।
ਚਲੋ ਲੈ।
ਆ ਜਾਓ ਜੇ ਰਹਾ।
ਆਏ ਕਿੰਨੇ ਸੋਹਣੇ ਨੇ,
कैसा लगा गिफ्ट?
ਬਹੁਤ ਵਧੀਆ, ਬਹੁਤ ਵਧੀਆ, ਬਹੁਤ।
हैं
ਦੋਏ ਭਾਈਆਂ ਦੇ ਦੋ ਦੋ ਨੇ, ਠੀਕ ਹੈ, ਦੋਏ ਭਾਈਆਂ ਦੇ ਦੋ ਦੋ
हैं
ਤੂੰ ਇੱਕ ਤੋਤੇ ਲੱਗਦੇ ਨੇ ਨਾ।
ਨਾ ਚਿੜੀਆਂ ਨੇ।
ਹੈਗੇ ਤੇ ਅਲੱਗ ਅਲੱਗ।
ਹੂੰ ਵਧੀਆ। ਹੁਣ ਕੇਅਰ ਕਰਨੀ ਇਹਨਾਂ ਦੀ ਪੂਰੀ।
ਤੁਸੀਂ ਦੋ ਨੇ ਕਰਨੀ ਹੈ, ਦੋ ਦੀ ਉਹਨੇ, ਦੋ ਦੀ ਉਹਨੇ, ਜਿਹੜੀਆਂ ਮਰਜ਼ੀ ਲੈ ਜਾਓ ਦੋ ਦੋ।
ਹੂੰ ਦੋ ਦੋ ਦਾ ਕੀ ਹੈ ਜੀ ਬਸ।
ਨਾ ਵੀ ਚਲੋ ਫੇਰ ਫਿਰ ਇਹ ਧਿਆਨ ਵੱਧ ਜਾਣਗੇ ਨਾ, ਜਦੋਂ ਇਹਨਾਂ ਨੂੰ ਥੋੜੀ ਜਿਹੀ ਮੇਰ ਹੋਊਗੀ ਵੀ ਆ, ਜਦੋਂ ਇਹਨਾਂ ਨੂੰ ਥੋੜਾ ਜਿਹਾ ਆਇਆ ਹੋਊਗਾ ਮੇਰੀ ਆ ਤੇਰੀ, ਉਦੋਂ ਜ਼ਿਆਦਾ ਕੇਅਰ ਹੋਊਗੀ ਨਾ।
ਹੈ ਹੈ
ਉਹਨੂੰ ਆਇਆ ਹੋਊਗਾ ਮੇਰੀ ਚਿੜੀਆਂ ਸੋਹਣੀਆਂ ਹੋਣ, ਖਾਣ ਨਾ, ਤੰਦਰੁਸਤ ਰਹਿਣ, ਹੈਲਦੀ।
ਚਲ ਹੁਣ ਇਹਦੀ ਕੇਅਰ ਕਰੋ ਪੂਰੀ। ਹੂੰ ਹੈ
ਨਹੀਂ ਕਿੱਥੇ ਝੂਟੇ ਲੈਣ ਲੱਗ ਗਏ ਹਰਮਨ? ਝੂਟੇ ਝੂਟੇ
ਦੰਦੀ
ਝੂਟੇ ਲੈ ਰਹੀ ਹੈ ਮੱਛ
ਹਲ ਵੱਢ ਦੰਦੀ,
ਆ
ਮਨਿੰਦਰ ਝੂਟੇ ਲੈਣ ਲੱਗ ਰਹੀ ਵਾ ਸਕਾਈ ਜੀ।
ਹੂੰ ਨਾ ਇਹ ਥੋੜੀ ਬਣਾ।
ਇਹ ਦੰਦੀ ਵੱਢ ਲੈ।
ਦੋ ਇਹਨੇ ਵੱਡੀਆਂ
ਇਹਦੇ ਮੂੰਹ ਤੇ ਲਾ, ਇਹਦੇ ਮੂੰਹ ਤੇ ਲਾ, ਫਿਰ ਵੱਢੂਗੀ।
ਨਾ। ਉਹਨਾਂ ਨੂੰ ਪਤਾ ਲੱਗ ਗਿਆ, ਜਾਣ ਕੇ ਕਰਦੇ ਨੇ, ਪਤਾ ਲੱਗ ਗਿਆ ਇਹਨੂੰ ਵੀ। ਹੂੰ
ਇਹ ਦੰਦੀ
ਜਾਂ ਤੇ ਟੇਢਾ ਕਰੋ ਹਰਮਨ, ਇਹਦਾ ਪਾਣੀ ਡੁੱਲ ਜੂ। ਹਾਂ, ਇਹ ਚ ਪਾਣੀ ਹੈ, ਪਾਣੀ ਡੁੱਲ ਜੇ ਦਾ। ਹੂੰ
ਅਲੇ ਵੱਢ ਲੈ, ਅਲੇ ਵੱਢ ਲੈ।
ਉਹ ਦੋ ਬੱਚੇ ਨੇ ਇਹ, ਦੋ ਉਹ ਵੱਡੇ ਨੇ, ਇੱਧਰਲੇ ਵੱਡੇ ਨੇ ਦੋਏ।
ਆ ਵੱਡੇ ਨੇ।
ਉਹ ਅਡਲਟ ਨੇ।
ਹਾਂ, ਬੜੇ ਨੇ ਯਾਨੀ ਇਹ ਦੋ ਬੱਚੇ ਨੇ ਇੱਧਰਲੇ। ਹੂੰ ਉਹ ਰੰਗ ਬਰੰਗੀ ਤੇ ਫਿਰ ਅਸੀਂ ਰੰਗ ਬਰੰਗੀ ਪਾਈਆਂ ਨੇ।
ਕਿਵੇਂ
ਪਤਾ ਹੀ ਹੋਣੀ ਹੈ ਨਾ।
ਹੂੰ
ਇਹ ਤਾਂ ਆਪਸ ਵਿੱਚ ਲੜਾਈ ਬਹੁਤ ਕਰਦੇ ਸੀ, ਕਈ ਤਾਂ ਜ਼ਖਮੀ ਜਿਹੇ ਹੋ ਰਹੇ ਸੀ। ਉਹ ਇੱਕ ਰੱਖਣ ਲੱਗੀ, ਮੈਨੂੰ ਸੋਹਣਾ ਲੱਗਿਆ, ਮੈਂ ਕਿਹਾ ਤਾਂ ਜ਼ਖਮੀ ਜਿਹਾ ਹੋਇਆ ਪਿਆ। ਕਹਿੰਦੀ ਜ- ਆਪਸ ਵਿੱਚ ਲੜਦੇ ਨੇ ਜੋ ਜ਼ਿਆਦਾ ਹੁੰਦੇ ਨੇ ਵੀ ਇੱਕ ਦੂਜੇ ਨਾਲ ਖੇਡਦੇ ਨੇ ਜਦੋਂ ਇਹ ਫਿਰ ਹੁੰਦਾ ਇਹਨਾਂ ਨੂੰ।
ਹੂੰ।
ਤੇਰੇ ਵਾਸਤੇ ਅੱਜ ਇੱਕ ਸਰਪ੍ਰਾਈਜ਼ ਆਇਆ ਹੋਇਆ, ਦੱਸ ਕੀ ਹੈ?
ਮੈਂ ਪੁੱਛਾਂ। ਮੈਨੂੰ ਪਤਾ, ਮੈਨੂੰ ਚਾਹੀਦਾ ਹੀ ਨਹੀਂ। ਦਿਮਾਗ ਨਾ ਖਰਾਬ ਕਰੋ।
ਨਾ ਨਾ
ਮੇਰਾ ਦਿਮਾਗ ਖਰਾਬ।
ਨਾ, ਸੱਚੀ ਚ ਤੂੰ ਗੈਸ ਕਰ ਕੀ ਹੋ ਸਕਦਾ। ਡੈਡੀ ਤੇ ਮੰਮਾ ਜਾ ਕੇ ਲੈ ਕੇ ਆਏ ਨੇ। ਕੋਈ ਇੰਨੀ ਵਧੀਆ ਚੀਜ਼ ਹੈ ਨਾ, ਤੂੰ ਦੇਖ ਕੇ ਖੁਸ਼ ਹੋ ਜਾਏਂਗੀ।
ਮੈਨੂੰ ਪਤਾ। ਉਹ ਵੀ ਮਾਰੀ ਜਾਂਦਾ।
ਸੱਚੀ ਚ,
ਝੂਠਾ।
ਸੱਚੀ ਸੌਂ ਲੱਗੇ
ਸੌਂਖਾ। ਕਿਹਦੀ ਸੌਂ ਖਾਏਗਾ?
ਕਿਸੇ ਦੀ ਵੀ।
ਨਹੀਂ, ਝੂਠ ਹੈ।
ਲੈ ਯਾਰ, ਮੈਂ ਕਹਿਤਾ ਕਿਸੇ ਦੀ ਵੀ ਸਹੁੰ ਖਵਾ ਲੈ।
ਕਿਵੇਂ ਦੀ ਚੀਜ਼ ਫਿਰ ਇਹ ਦੱਸ ਚਲ।
ਕਿਵੇਂ ਦੀ ਲਿਵਿੰਗ ਥਿੰਗ ਇੱਕ।
ਲਿਵਿੰਗ ਥਿੰਗ ਹੈ?
ਹਾਂ, ਲਿਵਿੰਗ ਥਿੰਗ ਉਰੇ ਥੋੜੀ ਹੈ।
ਫਿਰ ਮੈਂ ਦੇਖਦੀ ਹਾਂ ਦੂਰ ਤੋਂ।
ਨਾ ਨਾ, ਪਹਿਲਾਂ ਗੈਸ ਕਰ ਕੀ ਹੋ ਸਕਦਾ
ਚਿੜੀਆਂ ਤਾਂ ਨਹੀਂ ਲਿਆਂਦੀਆਂ?
ਹੈ।
ਚਿੜੀਆਂ ਤਾਂ ਨਹੀਂ ਲਿਆਂਦੀਆਂ?
ਇਹੀ ਚੀਜ਼ ਮੈਂ ਆ ਕੇ ਮੈਂ ਵੀ ਗਈ ਸੀ ਡੈਡੀ ਨੇ ਚਿੜੀਆਂ ਤਾਂ ਨਹੀਂ ਲਿਆਤੀਆਂ, ਪਰ ਉਹ ਮੈਨੂੰ ਦੇਖ ਕੇ ਪਤਾ ਲੱਗਿਆ ਸੀ ਕੀ ਆ।
ਹੂੰ ਚਿੜੀਆਂ ਹੀ ਨੇ ਫਿਰ ਤਾਂ।
ਦੇਖੀਏ, ਆ ਜਾ।
ਚੱਲ। ਕਿੱਥੇ ਨੇ?
ਚਲੋ ਚਲੋ ਚਲੋ।
ਅੱਛਾ, ਮੰਮਾ ਦਵਾਈ ਲੈਣ ਗਏ ਸੀ ਹੈਂ?
ਹਾਂ, ਲਾਈਟ ਲਾ।
ਹਾਂ, ਕਿੰਨੀਆਂ ਸੋਹਣੀਆਂ, ਕਿੰਨੀਆਂ ਕਿਊਟ ਕਿਊਟ ਕਿਊਟ। ਹਾਂ, ਬਹੁਤ ਕਿਊਟ ਨੇ।
ਕਿਵੇਂ ਨੇ? ਕਿਹਾ ਸੀ ਨਾ।
ਹਮ, ਸੁੰਦਰ ਸੁੰਦਰ। ਹਾਏ, ਕਿੰਨੇ ਦੀਆਂ ਨੇ?
ਮੈਨੂੰ ਤਾਂ ਆਪ ਨਹੀਂ ਪਤਾ।
ਹਾਏ, ਕਿੰਨੀਆਂ ਪਿਆਰੀਆਂ ਨੇ।
ਇਹ ਤਾਂ ਤੁਸੀਂ ਚੱਕ ਲੈ।
ਮੈਨੂੰ ਯਾਰ ਮੇ- ਮੇਰੇ ਹੱਥ 'ਚ ਉਹ ਹੋ ਜਾਂਦੀ ਹੈ।
ਹਾਂਜੀ ਦੋਸਤੋ, ਇਹ ਸੀ ਆਪਣਾ ਦਾ ਬਲੌਗ। ਅੱਜ ਦੀ ਵੀਡੀਓ ਤਕਰੀਬਨ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ, ਵੀਡੀਓ ਲਾਈਕ ਕਰੋ, ਕਮੈਂਟ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਬੱਚਿਆਂ ਨੂੰ ਦਿੱਤਾ ਆਪਾਂ ਇੱਕ ਸਰਪ੍ਰਾਈਜ਼ਿੰਗ ਗਿਫਟ। ਕਿਵੇਂ ਵਧੀਆ ਲੱਗਿਆ ਗਿਫਟ?
ਵਧੀਆ ਵਧੀਆ।
ਇਹੀ ਚੋਇਸ ਸੀ ਤੁਹਾਡੀ?
ਹਾਂ।
ਵਧੀਆ ਨਾ?
ਹਾਂ।
ਓਕੇ, ਤੇ ਚਲੋ ਅੱਜ ਦਾ ਵਲੌਗ ਆਪਾਂ ਕਰਦੇ ਬੰਦ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।